ਹਾਂਜੀ ਕਿਸਾਨ ਵੀਰੋ, ਆਪਾਂ ਪਿਛਲੀ ਵੀਡੀਓ ਪਾਈ ਸੀ ਜਿਹੜੀ ਸਰੋਂ ਦੀ ਖਲ ਭਿਉਂ ਕੇ ਆ ਵਾਟਰ ਕੂਲਰ ਦੇ ਵਿੱਚ ਪਾ ਕੇ ਪਾਣੀ ਦੇ ਨਾਲ ਛੱਡੀ ਸੀ, ਜਿਹੜੀ ਪਾਣੀ ਦੇ ਨਾਲ ਜਿਹੜੀ ਆਪਾਂ ਸਰੋਂ ਦੀ ਖਲ ਪਨੀਰੀ ਨੂੰ ਦਿੱਤੀ ਸੀ। ਹੁਣ ਆ ਦੂਜੀ ਸਾਈਡ ਜਿਹੜੀ ਪਨੀਰੀ, ਉਹਦੇ ਵਿੱਚ ਮੈਂ ਗੱਲ ਕੀਤੀ ਸੀ ਕਿ ਆਪਾਂ ਸੁੱਕੀ ਖਲ ਵੀ ਪਾ ਸਕਦੇ ਹਾਂ, ਸੁੱਕੀ ਖਲ ਬਰੀਕ ਕਰਕੇ। ਆ ਹੁਣ ਤੁਸੀਂ ਦੇਖੋ, ਜਿਵੇਂ ਆ ਦੇਖੋ ਸੁੱਕੀ ਖਲ ਆ ਬਰੀਕ, ਇਹ ਸਰੋਂ ਦੀ ਖਲ ਆ ਜੀ। ਤੇ ਇਹਨੂੰ ਹੁਣ ਆ ਦੇਖੋ ਯੂਰੀਆ ਦੇ ਵਿੱਚ ਇਦਾਂ ਮਿਕਸ ਕਰਕੇ ਤੇ ਪਨੀਰੀ ਨੂੰ ਪਾਵਾਂਗੇ। ਆ ਹਜੇ ਬਾਰਾਂ ਦਿਨ ਦੀ ਪਨੀਰੀ ਹੈ, ਦਸ ਤੋਂ ਬਾਰਾਂ ਤੇਰਾਂ ਦਿਨ ਦੀ ਪਨੀਰੀ ਹੈ। ਤੇ ਪਨੀਰੀ ਦਾ ਕਲਰ ਦੇਖੋ ਤੇ ਗਰੋਥ ਵੀ ਕਿੰਨੀ ਸੋਹਣੀ ਪਨੀਰੀ ਨੇ ਕੀਤੀ ਹੈ। ਆ ਦੇਖੋ, ਅੱਜ ਇਹਨੂੰ ਹੁਣ ਸਰੋਂ ਦੀ ਖਲ ਪਾਵਾਂਗੇ। ਇਹ ਉਹੀ ਪਨੀਰੀ ਹੈ ਜਿਹਦੇ ਵਿੱਚ ਆਈ ਪੀ ਐਲ ਦੀ ਖਾਦ ਪਾਈ ਸੀ, ਮੈਂ ਵੀਡੀਓ ਵੀ ਪਾਈ ਸੀ। ਆ ਤੁਸੀਂ ਦੇਖ ਸਕਦੇ ਹੋ, ਬਾਰਾਂ ਤੇਰਾਂ ਦਿਨ ਦੀ ਪਨੀਰੀ ਹੈ ਹਜੇ ਤੇ ਪਨੀਰੀ ਦੀ ਗਰੋਥ ਬਹੁਤ ਸੋਹਣੀ ਹੋਈ ਹੈ। ਕਲਰ ਵੀ ਦੇਖੋ ਪਨੀਰੀ ਦਾ ਕਿੰਨਾ ਸੋਹਣਾ। ਇਹ ਮੈਕਸ ਅਠਤਾਲੀ ਦੀ ਪਨੀਰੀ ਹੈ। ਤੇ ਬਾਕੀ ਆ ਦੇਖੋ ਇਦਾਂ ਜੇ ਸੁੱਕੀ ਤੁਸੀਂ, ਕਈ ਕਿਸਾਨ ਵੀਰ ਪੁੱਛਦੇ ਸੀ ਕਿ ਸੁੱਕੀ ਖਲ ਵੀ ਪਾ ਸਕਦੇ ਆ। ਆ ਦੇਖੋ, ਇਦਾਂ ਖਲ ਨੂੰ ਬਰੀਕ ਕਰਕੇ ਤੇ ਯੂਰੀਆ ਦੇ ਵਿੱਚ ਮਿਕਸ ਕਰਕੇ ਇਹਨੂੰ ਛੱਟਾ ਦੇ ਕੇ ਤੇ ਬਾਅਦ ਵਿੱਚ ਪਾਣੀ ਲਾ ਦੇਣਾ। ਦੋ ਕਿਲੋ ਪਰ ਕਨਾਲ ਦੀ ਖਲ ਪਾਉਣੀ ਹੈ, ਦੋ ਕਿਲੋ। ਆ ਤੁਸੀਂ ਦੇਖੋ, ਥੋੜੀ ਜਿਹੀ ਯੂਰੀਆ ਪਾਈ ਆ, ਬਾਕੀ ਦੋ ਕਿਲੋ ਪਰ ਕਨਾਲ ਦੀ ਆ ਸਰੋਂ ਦੀ ਖਲ ਪਾਈ ਆ। ਇਸ ਚੀਜ਼ ਦੇ ਰਿਜ਼ਲਟ ਬਹੁਤ ਵਧੀਆ ਮਿਲਦੇ ਨੇ। ਆ ਜਿਹੜੀ ਆ ਪਨੀਰੀ ਪਹਿਲਾਂ ਵੀ ਬਿਜਾਈ ਕੀਤੀ ਆ, ਝੋਨਾ ਲੱਗ ਰਿਹਾ, ਤੇ ਉਹਦੀ ਵੀਡੀਓ ਤੁਹਾਨੂੰ ਪਾਉਂਦੇ ਆ, ਇੱਕ ਦੋ ਦਿਨ ਤੱਕ ਅਪਲੋਡ ਕਰਦੇ ਆ, ਕਿਵੇਂ ਪਨੀਰੀ ਪੱਟੀ ਜਾਂਦੀ ਆ, ਕਿੰਨੀ ਸੋਹਣੀ ਪਨੀਰੀ ਹੋਈ ਆ ਉਹ ਵੀ। ਸੋ।